ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੀ ਵੀਡੀਓ ਮਾ। ਪਹੁੰਚ ਗਏ ਜੀ ਆਪਾਂ ਖੇਤ। ਪ੍ਰਮਾਤਮਾ ਮਿਹਰਬਾਨ ਹੋਏ ਵੇ ਅੱਜ ਪੂਰੇ। ਕਣੀਆਂ ਪੈ ਰਹੀਆਂ ਬਰੀਕ ਬਰੀਕ ਜੀਆਂ। ਸਵਾ ਕੇ ਦਿਨ ਹੈ ਬਾਈ, ਮੌਸਮ ਚੇਂਜ ਹੋ ਗਿਆ। ਰਾਤ ਲੇਟ ਹੋ ਗਏ ਤੇ ਜੀ ਆਪਾਂ ਆਂਦੇ ਵੇ ਦੋ ਦੋ ਢਾਈ ਵੱਜ ਗਏ ਤੇ ਅਠਤਾਲੀ ਘੰਟੇ ਮੈਂ ਟਰੈਕਟਰ ਵਾਪਸ ਆਏ ਆ ਦੋਏ। ਲੱਗ ਗਈ ਉੱਧਰ ਦੂਈ ਟਰਾਲੀ ਵੀ ਲੱਗ ਗਈ, ਦੋਏ ਲੱਦੇਂਗੇ। ਦੇਖੋ ਲਦਾਂ ਰਹਾ ਮੌਸਮ ਕਿਆ ਕਰਾਇਆ। ਜਿੱਦਾਂ ਬਾਈ ਬਾਰਿਸ਼ ਹੋ ਲੱਗੀ ਹੁਣ ਫਿਰ ਤਾਂ ਰੁਕੇਗਾ ਕੰਮ, ਤਾਂ ਹੀ ਸਾਜਰੇ ਲਾਏ ਐ ਵੀ ਚਲੋ ਜੇ ਬਣ ਜੇ ਕੰਮ। ਮੱਠੀ ਮੱਠੀ ਭੂਰ ਪੈ ਰਹੀ ਹੈ, ਕਹਿੰਦਾ ਕਣੀਆਂ ਪੈ ਰਹੀਆਂ ਬਾਈ। ਲੱਦ ਰਹੇ ਆ ਟਰਾਲੀ, ਠੰਡ ਚੜ ਗਈ ਬੰਦਿਆਂ ਨੂੰ, ਅੱਗ ਬਾਲ ਲਈ। ਉਹ ਚਲੋ ਬਾਈ ਲੱਦੋ, ਮੌਸਮ ਖਰਾਬ ਹੈ, ਫਿਰ ਬਾਹਰ ਕੱਢेंगे ਟਰਾਲੀ। ਠੰਡ ਤਾਂ ਕੰਮ ਕਰਾਂਗੇ ਉਤਰ ਜਾਏਗਾ। ਮੀਂਹ ਪੈ ਰਿਹਾ ਥਵੇਂ ਲੱਦਣੇ ਤੇ ਨਹੀਂ ਹਟ ਰਹੇ, ਜਾਣ ਦਿਓ, ਕੰਮ ਖਰਾਬ ਹੋਏਗਾ। ਹੈ ਉਹ ਠੇਕੇਦਾਰ, ਕਣੀਆਂ ਪੈ ਰਹੀਆਂ, ਜਾਣ ਦਿਓ, ਜੇ ਫਸ ਗਿਆ ਫੇਰ? ਕਿਉਂ ਨਹੀਂ ਫਸੇਗਾ, ਬਾਰਿਸ਼ ਤਾਂ ਹੋ ਰਿਹਾ। ਲੈ ਅੱਜ ਤੇਰੀ ਵੀਡੀਓ ਪਾਏਂਗੇ ਫਿਰ। ਕੀ ਹਾਲ ਹੈ?
ठीक है,
ਵਧੀਆ। ਰੋਜ਼ ਦੇਖਾਂ ਵੀਡੀਓ?
बहुत अच्छा।
ਚਲ ਅੱਜ ਕੀ ਖਾਏਗਾ ਫਿਰ?
जो लाएगा वही खा लेंगे।
ਅੱਜ ਮੀਂਹ ਪੈ ਰਿਹਾ, ਠੰਡ ਹੋ ਗਈ ਹੈ। ਅੱਜ ਮੁਰਗਾ ਨਹੀਂ ਮੱਛੀ ਖਾਏਂਗੇ। ਚਲੋ ਦੇਖेंगे, ਟਰਾਲੀ ਤੇ ਲਦਾ ਹੈ। ਕੋਈ ਨਹੀਂ ਕੋਈ ਨਹੀਂ, ਕਰ ਲਿਓ। ਬਾਰਿਸ਼ ਹੋ ਰਹੀ ਹੈ ਬਾਈ, ਮੀਂਹ ਪੈ ਰਿਹਾ, ਕੱਢ ਰਿਹਾ ਬਾਹਰ ਟਰਾਲੀ। ਮਾਲ ਥੋੜਾ ਹੀ ਪਾ ਕੇ ਕੱਢੀ ਆ। ਨਿਕਲ ਗਈ ਟਰਾਲੀ ਬਾਹਰ, ਕਣੀਆਂ ਪੈ ਰਹੀਆਂ, ਟਰਾਲੀ ਕੱਢਦੀ ਆਪਣੇ ਟਰੈਕਟਰ ਮਦੇ। ਟਰੈਕਟਰ ਲੈ ਕੇ ਚਲੇ ਆਪਾਂ ਇਹ। ਦੇਖਦੇ ਆ ਥੋੜਾ ਕੰਮ ਜਾ ਟਰੈਕਟਰ ਕੋ ਲਿਆਵਾਂ ਕਰਾ ਕੇ ਨੇ ਟਰਾਲੀ ਲੱਦੇ ਕੀ ਲੇਬਰ।
ਸਲਫ ਕੀ ਗਰਾਰੀ ਖਰਾਬ ਤੇ ਆਪਣੀ, ਸਲਫ ਖੋਲੀ ਹੈ, ਗਰਾਰੀ ਕਰੀਏ ਚੇਂਜ ਬਾਈ ਨੇ।
ਬੀਮ ਕੇ ਅੰਦਰ।
ਬੱਲਬ ਲਾ ਦਿਆਂ ਟਰੈਕਟਰ ਪਰ ਹੈ ਮੇਰਾ। ਟਰੈਕਟਰ ਕੀ ਕੁਛ ਲਾਈਟਾਂ ਬੰਦ ਹੋਈ ਵੀ ਨੇ ਆਪਣੀਆਂ, ਉਹ ਕਰਾਈਆਂ ਆਪਾਂ ਨੇ, ਚੱਲਦੀਆਂ। ਹਨੇਰਾ ਹੀ ਹੋ ਗਿਆ, ਪਹਿਲਾਂ ਲੱਗਦੇ ਨਹੀਂ, ਦੇਖ ਲਿਓ ਤਾਂ ਮੈਂ। ਬਸ ਸਲਫ ਕਸਣੀ ਰਹਿ ਗਈ, ਥੋੜਾ ਜਿਹਾ ਕੰਮ ਹੋਰ ਰਹਿ ਗਿਆ। ਇੱਕ ਉਰੇ ਜੈਨ ਲੀਕ ਤਾਂ ਤੇਲ ਲੀਕ ਕਰ ਰਿਹਾ ਤਾਂ ਇਹ ਪਾਇਆ। ਇਸਕਾ ਲਿਫਟ ਵਾਲਾ ਜਿਹੜਾ ਪਿਛਲਾ ਪੰਪ ਹੈ, ਉਸਕਾ ਪ੍ਰੈਸ਼ਰ ਵਾਲਾ ਰਿੰਗ ਜਿਹਾ ਲੀਕ ਦਾ। ਟਰਾਲੀ ਹੋ ਗਈ ਬਾਈ ਲੋਡ, ਉਧਰ ਆਪਣੀ ਲੇਬਰ ਕਾ ਆਇਆ ਫੋਨ, ਮਾ ਮੈਂ ਆ ਰਿਹਾ, ਕੋਈ ਨਹੀਂ। ਬਾਕੀ ਉਧਰ ਅੱਠ ਸੌ ਪਚਵੰਜਾ ਵਾਲੇ ਬੰਦੇ ਵੀ ਲੱਗ ਰਹੇ, ਉਹਨਾਂ ਪਰ ਰਹਿ ਰਿਹਾ ਹਜੇ ਗੰਨਾ ਥੋੜਾ ਜਿਹਾ ਲੋਡ ਹੋਣੇ ਦੇ। ਦੇਖਾਂ ਜਾ ਕੇ ਕਿਆ ਬਣਾ, ਉਰੇ ਹੋ ਜਾਵਾ ਟਰੈਕਟਰ ਤਿਆਰ ਆਪਣਾ। ਮਾੜੀ ਮੋਟੀ ਦਿੱਕਤ ਆ ਜਾ ਬਾਈ ਚੱਲਦੇ ਸੰਦੇ ਮਾ, ਤਿੰਨ ਤਿੰਨ ਸੌ ਕੁਇੰਟਲ ਗੰਨਾ ਲੈ ਕੇ ਜਾਣਾ ਵਿਚਾਰੇ ਨੇ, ਜ਼ੋਰ ਤਾਂ ਲਗਾਈ ਹੈ। ਹੋਰ ਰਿੰਕੂ ਵੀਰ ਠੀਕ ਹੈ?
ਘੁੰਮਣ ਕਹਾਂ ਗਿਆ ਪਤਾ?
ਹੈਂ?
ਘੁੰਮਣ ਕਹਾਂ ਗਿਆ ਪਤਾ?
ਘੁੰਮਣ ਤੋਂ ਗਏ ਵੇ ਦੇ ਪਾਸ ਰਿੰਗ ਪਾਏ ਆ।
ਹਾਂ।
ਘੁੰਮਣ ਵੀ ਗਏ ਵੇ ਦੇ, ਘੁੰਮਣਾ ਵੀ ਜ਼ਰੂਰੀ ਹੈ ਸਾਰਾ ਸਾਲ।
ਕਈ ਦਿਨ ਲੱਗੇ ਹੈ।
ਹਫਤਾ ਲੱਗ ਗਿਆ, ਮਨਾਲੀ ਗਏ ਤੇ ਜੀ।
ਵੀਡੀਓ।
ਹਾਂ, ਵੀਡੀਓ ਗੱਲ ਚੱਲ ਪਤਾ ਤਾਂ ਲੱਗ ਜਾ ਬੰਦਾ ਕਿੱਥੇ ਗਿਆ ਵਾ ਹੈ। ਠੀਕ ਹੈ ਬਾਤ। ਕਿਉਂ ਨਟ ਟੁੱਟ ਗਿਆ ਦਾ ਹੁੱਕ ਦਾ, ਇਹ ਪਾਇਆ। ਇਹ ਫਿਰ ਰਿਮਾਂ ਰੁਮਾਂ ਵਾਲੇ ਨਟਾਂ ਮਾ ਮਾਰੇਂਗੇ ਹੱਥ ਸਾਰਿਆਂ ਪਰ। ਹਾਂਜੀ ਠੀਕ ਹੈ, ਹੈ ਨਾ? ਨਾ ਜੀ ਨਾ, ਮੈਂ ਹੀ ਗਿਆ ਤਾਂ। ਓਕੇ ਹੈ ਨਾ, ਚੈੱਕ ਕਰਨੇ ਜ਼ਰੂਰੀ ਹੈ ਚੱਲ ਫਿਰ ਵੀ ਹਨਾ। ਪਿੱਛੇ ਇਤਨੀ ਢਿੱਲ ਮੈਂ ਤਿੜਿਆ, ਉਹ ਢਿੱਲੇ ਢਿੱਲੇ ਚੱਲ ਕੇ ਤਿੜ ਗਿਆ ਦਾ ਜਗਾੜ। ਸਲਫ ਕੀ ਇਹ ਗਰਾਰੀ ਖਰਾਬ ਹੋ ਗਈ ਵੀ ਦੀ ਆਪਣੀ ਹਨਾ। ਹੈ ਮੈਂ ਫਰਮਨ ਜੀ ਉਹੀ ਤੀ
यही है जी।
ਇਹ, ਮਤਲਬ ਫਸ ਜੇ ਦੀ, ਪਿੱਛੇ ਨਹੀਂ ਹਟੇ ਦੀ ਜਾਂ ਸਲਿੱਪ ਕਰ ਜੇ ਦੀ।
हाँ, स्लिप जा करे, आवाज करेगी।
ਹਾਂ, ਤਾਂ ਹੀ ਟਰੈਕਟਰ ਸਟਾਰਟਿੰਗ ਮੈਂ ਦਿੱਕਤ ਤੀ ਹਨਾ। ਇਹ ਕਰੀਏ ਬਾਈ ਚੇਂਜ ਆਪਾਂ ਨੇ ਗਰਾਰੀ। ਹੋ ਗਿਆ ਜੀ ਟਰੈਕਟਰ ਤਿਆਰ ਆਪਣਾ, ਚਲਾਂ ਪਿੰਡ ਨੂੰ ਆਪਾਂ, ਦੇਖਾਂ ਲਾਵਾਂ ਟਰਾਲੀਆਂ ਠੱਡੇ ਪਰ। ਲਿਓ ਜੀ, ਹੋ ਗਈਆਂ ਦੋਵੇਂ ਟਰਾਲੀਆਂ ਲੋਡ, ਆ ਗਏ ਆਪਾਂ ਟਰੈਕਟਰ ਲੈ ਗਏ ਘਨੌਰ ਤੇ, ਲਾਵੇਂ ਘਰਾਂ ਦੋਆਂ ਨੂੰ ਡੇਰੇ ਵਾ, ਦੇਖਦੇ ਆ ਜਾ ਕੇ। ਲੈ ਵੀ ਲੱਗ ਗਈਆਂ ਦੋਵੇਂ ਟਰਾਲੀਆਂ, ਇੱਧਰ ਹਾਲੈਂਡ ਲੱਗ ਗਿਆ, ਇੱਧਰ ਲੱਗ ਗਿਆ ਪਚਵੰਜਾ।
ਮੀਂਹ ਬਾਈ ਹਿਸਾਬ ਜੇਗਾ ਹੀ ਪਿਆ, ਬਚਾਓ ਰਹਿ ਗਿਆ। ਕਿਣ ਮਣਕਣੀ ਜੀ ਮੈਂ ਚਲੋ ਰੱਬ ਨੇ ਸਾਰ ਦਿਆ। ਹੋ ਗਈਆਂ ਦੋ ਟਰਾਲੀਆਂ ਲੋਡ ਆਪਣੀਆਂ, ਸਵੇਰੇ ਚੱਲਾਂਗੇ ਆਪਾਂ ਮਿੱਲ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ ਮਿੱਲ ਸਲਾਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖਣ ਵਾਸਤੇ ਧੰਨਵਾਦ ਬਾਈ ਬਹੁਤ ਬਹੁਤ ਸਾਰਿਆਂ ਦਾ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ ਮਿੱਲ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ।